ਵਿਚਾਰ ਸਰਵਣ ਕਰੀਏ ਜੀ।
ਫਰੀਦਾ ਰਤੀ ਰਤ ਨ ਨਿਕਲੈ,
ਕਹਿੰਦੇ ਭਾਈ ਸਰੀਰ ਦੇ ਵਿੱਚੋਂ ਰੱਤੀ ਭਾਵ ਥੋੜਾ ਜਿਹਾ ਵੀ ਲਹੂ ਨਹੀਂ ਨਿਕਲਦਾ ਜੀ।
ਜੇ ਤਨ ਚੀਰੈ ਕੋਇ।
ਕਹਿੰਦੇ ਜੇ ਕੋਈ ਭਾਈ ਇਸ ਤਨ ਨੂੰ ਕੋਈ ਚੀਰ ਦੇਵੇ ਜੀ,
ਜੋ ਤਨ ਰਤੇ ਰੱਬ ਸਿਓ।
ਕਹਿੰਦੇ ਜਿਹੜੇ ਮਹਾਰਾਜ ਦੇ ਪ੍ਰੇਮ ਵਿੱਚ ਰੰਗੇ ਜਾਂਦੇ ਆ। ਕੰਮਕਨ ਰਿਖੀ ਹੋਇਆ ਸਾਧ ਸੰਗਤ, ਬੜੀ ਬੰਦਗੀ ਕੀਤੀ ਉਸ ਰਿਸ਼ੀ ਨੇ, ਬਹੁਤ ਲੰਮਾ ਸਮਾਂ ਅਭਿਆਸ ਵਿੱਚ ਰਿਹਾ, ਜੰਗਲਾਂ ਪਹਾੜਾਂ ਵਿੱਚ ਰਹਿਣਾ, ਤਪ ਕਰਦੇ ਰਹਿਣਾ। ਬਹੁਤ ਲੰਮਾ ਸਮਾਂ ਅਭਿਆਸ ਤੋਂ ਬਾਅਦ ਇੱਕ ਦਿਨ ਜਦੋਂ ਸ਼ਹਿਰ ਵਾਲੇ ਪਾਸੇ ਨੂੰ ਤੁਰਨ ਲੱਗੇ ਤਾਂ ਸਾਧ ਸੰਗਤ ਪੈਰ ਵਿੱਚ ਕੰਡਾ ਵੱਜਿਆ ਉਹਨਾਂ ਦੇ। ਕੰਮਕਨ ਰਿਖੀ ਦੇ ਜਦੋਂ ਕੰਡਾ ਵੱਜਿਆ ਤੇ ਉੱਥੇ ਲਹੂ ਦੀ ਬਜਾਏ ਹਰੇ ਰੰਗ ਦਾ ਪਾਣੀ ਨਿਕਲਿਆ। ਹੈਰਾਨ ਹੋ ਗਿਆ ਕਿ ਇੰਨੀ ਬੰਦਗੀ ਕੀਤੀ ਹੈ ਕਿ ਲਹੂ ਦਾ ਰੰਗ ਬਦਲ ਗਿਆ। ਆਪਦੇ ਮੰਨਣ ਵਾਲਿਆਂ ਨੂੰ ਦੱਸਿਆ, ਚੇਲਿਆਂ ਬਾਲਕਿਆਂ ਨੂੰ, ਸੇਵਾਦਾਰਾਂ ਨੂੰ, ਸਾਰਿਆਂ ਨੇ ਨੱਚਣਾ ਸ਼ੁਰੂ ਕਰ ਦਿੱਤਾ। ਕੂਕਾਂ ਚੀਕਾਂ ਮਾਰਦੇ ਨੇ ਕੰਮਕਨ ਰਿਸ਼ੀ ਦੇ ਖੂਨ ਦੇ ਰੰਗ ਬਦਲਣ ਦੀ ਖੁਸ਼ੀ ਵਿੱਚ। ਦੇਵਤਿਆਂ ਤੱਕ ਵੀ ਸਾਰੀਆਂ ਪੁਰੀਆਂ ਮੰਡਲ ਹਿਲਾ ਦਿੱਤੇ ਉਹਨਾਂ ਲੋਕਾਂ ਨੇ। ਬਹੁਤ ਰੌਲਾ ਰੱਪਾ ਪਿਆ। ਉਹਨਾਂ ਦੇਵਤਿਆਂ ਨੇ ਜਾ ਕੇ ਸ਼ਿਵ ਜੀ ਨੂੰ ਜਾ ਦੱਸਿਆ ਵੀ ਕੰਮਕਨ ਰਿਖੀ ਨੇ ਬੰਦਗੀ ਕੀਤੀ ਆ, ਲਹੂ ਦਾ ਲਾਲ ਰੰਗ ਬਦਲ ਕੇ ਹਰੇ ਰੰਗ ਦਾ ਪਾਣੀ ਬਣ ਗਿਆ। ਹੁਣ ਉਹ ਇੰਨਾ ਰੌਲਾ ਧਰਤੀ ਤੇ ਮਚਾਇਆ ਹੋਇਆ ਕਿ ਸਾਡਾ ਵੀ ਟਿਕਾ ਸਾਰੇ ਪਾਸੋਂ ਹਿਲਾ ਦਿੱਤਾ। ਦੱਸਦੇ ਕਹਿੰਦੇ ਫਿਰ ਸ਼ਿਵ ਜੀ ਆਇਆ ਤੇ ਆ ਕੇ ਪੁੱਛਿਆ ਬਈ ਬੜਾ ਤੁਸੀਂ ਰੌਲਾ ਰੱਪਾ ਪਾਇਆ, ਬੜਾ ਨੱਚ ਰਹੇ ਹੋ, ਝੂਮ ਰਹੇ ਹੋ, ਕੀ ਗੱਲ ਬਈ? ਤੇ ਦੱਸਿਆ ਸਾਡੇ ਇਹਨਾਂ ਰਿਖੀ ਜੀ ਨੇ, ਇਸ ਰਿਸ਼ੀ ਨੇ ਇੰਨੀ ਭਗਤੀ ਕੀਤੀ ਹੈ ਕਿ ਲਹੂ ਜਿਹੜੇ ਕੁਦਰਤ ਦੀ ਖੇਡ ਸੀ ਉਹਨੂੰ ਬਦਲ ਦਿੱਤਾ ਇਹਨੇ, ਲਹੂ ਦਾ ਰੰਗ ਬਦਲ ਦਿੱਤਾ। ਸ਼ਿਵ ਜੀ ਸਮਝ ਗਿਆ ਵੀ ਹੰਕਾਰ ਦੇ ਵਿੱਚ ਨੇ। ਕਹਿੰਦੇ ਆਪਦੇ ਥੋੜ੍ਹਾ ਜਿਹਾ ਤ੍ਰਿਸ਼ੂਲ ਫੇਰਿਆ ਤੇ ਜਿੱਥੇ ਖੂਨ ਨਿਕਲਣਾ ਸੀ ਉੱਥੋਂ ਸੁਆਹ ਚੜੀ। ਕਹਿੰਦੇ ਤੂੰ ਹਲੇ ਜਪ ਕੇ ਲਹੂ ਦਾ ਪਾਣੀ ਬਣਾਇਆ, ਭਾਵ ਹਰੇ ਰੰਗ ਦਾ ਕੀਤਾ, ਅਸੀਂ ਇੰਨਾ ਜਪਿਆ ਕਿ ਲਹੂ ਦੀ ਸੁਆਹ ਬਣਾ ਦਿੱਤੀ। ਹੰਕਾਰ ਟੁੱਟ ਗਿਆ ਕੰਮਕਨ ਰਿਖੀ ਦਾ ਤੇ ਸਾਧ ਸੰਗਤ ਬੰਦਗੀ ਵਿੱਚ ਫੇਰ ਜਾ ਲੱਗਿਆ। ਲੰਮਾ ਸਮਾਂ ਫਿਰ ਉੱਠਿਆ ਨਹੀਂ। ਆਏ ਮਨਸੂਰ ਹੋਇਆ ਸਾਧ ਸੰਗਤ, ਅਬੂ ਅਲ ਮੁਗੈਜ ਕਹਿੰਦੇ ਸੀ ਉਹਨੂੰ। ਉਹਨੇ ਵੀ ਬੜੀ ਬੰਦਗੀ ਕੀਤੀ, ਬਹੁਤ ਤਪ ਕੀਤਾ ਉਹਨੇ, ਤੇ ਜਿਹਨੂੰ ਕਿ ਤਿੰਨ ਸੌ ਇੱਕ ਹਿਜਰੀ ਵਿੱਚ ਫੜ ਲਿਆ ਸੀ, ਗ੍ਰਿਫਤਾਰ ਕਰ ਲਿਆ ਸੀ, ਅੱਠ ਸਾਲ ਜੇਲ੍ਹ ਵਿੱਚ ਵੀ ਰੱਖਿਆ ਉਹਨੂੰ। ਉਹਦੀਆਂ ਦੋ ਤਿੰਨ ਸਾਖੀਆਂ ਆਉਂਦੀਆਂ। ਉਹਦਾ ਮਨਸੂਰ ਦੇ ਬੰਦਗੀ ਕਰਨ ਦਾ ਢੰਗ ਵੱਖਰਾ ਸੀ। ਉਹ ਜਦੋਂ ਬੰਦਗੀ ਕਰਦਾ ਸੀ ਤੇ ਇਉਂ ਉਹ ਮਾਨਸੀ ਭਗਤੀ ਇਸ ਹਿਸਾਬ ਨਾਲ ਕਰਦਾ ਸੀ, ਉਹਦਾ ਵਿਸ਼ਵਾਸ ਸੀ ਕਿ ਜਦੋਂ ਤੁਸੀਂ ਉਹਦੀ ਭਗਤ ਕਰਦੇ ਹੋ ਭਗਤੀ ਤੇ ਤੁਸੀਂ ਖੁਦ ਆਪ ਖੁਦਾ ਬਣ ਜਾਂਦੇ ਹੋ। ਅਨਲ ਹੱਕ ਦਾ ਉਹਨੇ ਨਾਅਰਾ ਲਾਇਆ ਸਾਧ ਸੰਗਤ।
ਤੇ ਜਦੋਂ ਉਹਨੂੰ ਤਿੰਨ ਸੌ ਇੱਕ ਹਿਜਰੀ ਵਿੱਚ ਫੜ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਅੱਠ ਸਾਲ ਉਹਨੂੰ ਤਿੰਨ ਸੌ ਨੌ ਹਿਜਰੀ ਤੱਕ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ। ਉਹਨੂੰ ਉਹਨੂੰ ਵਾਰ-ਵਾਰ ਸਮਝਾਉਂਦੇ ਰਹੇ। ਉਸ ਦੌਰਾਨ ਕਈ ਤਰ੍ਹਾਂ ਦੇ ਕੌਤਕ ਵੀ ਵਰਤੇ। ਇੱਕ ਵਾਰ ਜਿੱਥੇ ਬੈਠਾ ਬੰਦਗੀ ਕਰ ਰਿਹਾ ਸੀ ਤੇ ਉਹਨੂੰ ਮੰਨਣ ਵਾਲੇ ਉੱਥੇ ਉਡੀਕ ਰਹੇ ਆ, ਤੇ ਜਦੋਂ ਖੋਲ੍ਹ ਕੇ ਦੇਖਿਆ ਤਾਂ ਅੰਦਰ ਹੈ ਨਹੀਂ, ਤੇ ਜਦੋਂ ਬਾਹਰ ਦੇਖਿਆ ਤੇ ਬੱਬਰ ਸ਼ੇਰ ਦੇ ਉੱਪਰ ਬੈਠਾ ਹੁੰਦਾ। ਤੇ ਪੁੱਛਿਆ ਵੀ ਇਹ ਖੇਡ ਕਿਵੇਂ, ਜਿਹੜੇ ਸ਼ੇਰ ਤੋਂ ਸਾਰੀ ਦੁਨੀਆ ਡਰਦੀ ਹੈ ਤੇ ਤੂੰ ਉੱਪਰ? ਕਹਿੰਦੇ ਖੁਦਾ ਦੀ ਬੰਦਗੀ ਇਹੋ ਜਿਹੀ, ਅੱਲਾ ਦੀ ਬੰਦਗੀ ਇਹੋ ਜਿਹੀ ਹੈ, ਜਦੋਂ ਜਪਦੇ ਹੋ ਤੇ ਇਹ ਜਿਹੜੇ ਜੀ ਜੰਤ ਵੀ ਤੁਹਾਡੀ ਸੇਵਾ 'ਚ ਲੱਗ ਜਾਂਦੇ। ਫਿਰ ਇੱਕ ਹੋਰ ਆਉਂਦੇ ਆ, ਜਦੋਂ ਉਹ ਵਾਸਤ ਸ਼ਹਿਰ ਦੇ ਵਿੱਚ ਸੀ ਇਰਾਕ ਦੇ, ਤੇ ਕਿਸੇ ਨੇ ਈਰਖਾ ਵਸ ਹੋਏ ਕਿਹਾ ਕਿ ਇਹਦੇ ਜਦੋਂ ਬਾਜ਼ਾਰ ਦੇ ਵਿੱਚ ਹੀ ਲੰਘੇ ਉਦੋਂ ਮਨਸੂਰ ਦੇ ਥੱਪੜ ਮਾਰਨਾ ਤੇ ਪੱਗ ਲਾਹੁਣੀ ਹੈ, ਇਹਦੀ ਬੇਇੱਜ਼ਤੀ ਕਰਨੀ ਹੈ। ਜਦੋਂ ਹੁਣ ਬਾਜ਼ਾਰ ਦੇ ਵਿੱਚ ਹੀ ਲੰਘ ਰਿਹਾ ਮਨਸੂਰ ਤੇ ਮਾਰਨ ਲੱਗਾ ਤੇ ਇੱਕ ਤਾਂ ਮਾਰ ਦਿੱਤੀ, ਤੇ ਜਦੋਂ ਦੂਜਾ ਹਲੇ ਹੱਥ ਚੱਕਣ ਲੱਗਿਆ ਤੇ ਕਹਿੰਦੇ ਵੀ ਕੀ ਗੱਲ, ਪਹਿਲਾਂ ਕਿਉਂ ਮਾਰੀ ਮੇਰੇ? ਕਹਿੰਦੇ ਖੁਦਾ ਦਾ ਹੁਕਮ ਸੀ। ਤੇ ਕਹਿੰਦੇ ਜੇ ਖੁਦਾ ਦਾ ਹੁਕਮ ਆ ਤਾਂ ਫੇਰ ਮਾਰ। ਸਾਧ ਸੰਗਤ ਜੋ ਅਗਲਾ ਹੱਥ ਮਾਰਨ ਲੱਗਾ ਤੇ ਹੱਥ ਉੱਪਰ ਹੀ ਖੜ੍ਹਾ ਰਹਿ ਗਿਆ, ਖੜ੍ਹਾ ਨਹੀਂ ਇਕੱਲਾ ਹੱਥ ਰਿਹਾ ਤੇ ਸੁੱਕ ਗਿਆ ਉੱਥੇ। ਮਾਫੀਆਂ ਮੰਗਣ ਤੇ ਵੀ ਖਹਿੜਾ ਨਾ ਛੁੱਟਿਆ, ਬੰਦਗੀ ਵਾਲਾ ਸੀ। ਤੇ ਸਾਧ ਸੰਗਤ ਜਦੋਂ ਅਖੀਰਲਾ ਸਮਾਂ ਬਣਿਆ, ਸਮਝਾਉਣ ਤੇ ਵੀ ਉਹ ਕਹਿੰਦਾ ਨਹੀਂ, ਮੈਂ ਇੱਕ ਖੁਦਾ ਉੱਪਰ ਆ ਤੇ ਮੈਂ ਇੱਕ ਥੱਲੇ ਆ, ਅਨਲ ਹੱਕ ਦਾ ਨਾਅਰਾ ਲਾ ਰਿਹਾ ਸੀ। ਸਾਧ ਸੰਗਤ ਉਹਨੂੰ ਪੱਥਰ ਮਾਰਨ ਦੀ ਵੀ ਸਜ਼ਾ ਦਿੱਤੀ ਗਈ। ਲੋਕਾਂ ਨੇ ਪੱਥਰ ਮਾਰੇ, ਅੱਖਾਂ ਤਾਂ ਕੱਢ ਦਿੱਤੀਆਂ ਗਈਆਂ, ਪਰ ਜਦੋਂ ਖੂਨ ਦੀਆਂ ਬੂੰਦਾਂ ਧਰਤੀ ਉੱਪਰ ਡਿੱਗ ਰਹੀਆਂ ਸਨ, ਉਹ ਖੂਨ ਦੀਆਂ ਬੂੰਦਾਂ ਵਿੱਚੋਂ ਵੀ ਅਨਲ ਹੱਕ ਦੇ ਨਾਅਰਿਆਂ ਦੀਆਂ ਆਵਾਜ਼ਾਂ ਆਉਂਦੀਆਂ ਸਨ। ਭਾਵ ਕਿ ਮੈਂ ਖੁਦ ਖੁਦਾ। ਜਦੋਂ ਫਾਂਸੀ ਦਿੱਤੀ, ਅਖੀਰਲਾ ਸਮਾਂ ਬਣ ਗਿਆ, ਮੌਤ ਆ ਗਈ, ਤਾਂ ਦੱਸਦੇ ਉਹਦੇ ਪਿਆਰ ਵਾਲੇ ਕਿ ਅੰਬਰਾਂ ਵਿੱਚੋਂ ਵੀ ਅਨਲ ਹੱਕ ਦੀਆਂ ਉਦੋਂ ਜਿਹੜੇ ਨਾਅਰਿਆਂ ਦੀਆਂ ਗੂੰਜਾਂ ਵੱਜ ਰਹੀਆਂ ਸਨ। ਕਈ ਬੰਦਗੀ ਕਰਕੇ ਆਪਦੀਆਂ ਖੇਡਾਂ ਇੱਥੇ ਤੱਕ ਵੀ ਪਹੁੰਚਦੀਆਂ, ਇਹਦੀਆਂ ਬਖਸ਼ਿਸ਼ਾਂ ਤੱਕ ਪਹੁੰਚ ਜਾਂਦੇ ਨੇ। ਦੱਸਦੇ ਪਿਆਰ ਵਾਲੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਬ੍ਰਹਮ ਗਿਆਨੀ ਬ੍ਰਹਮਵੇਤੇ, ਜਿਨ੍ਹਾਂ ਨੇ ਇੱਕ ਨਹੀਂ ਸੈਂਕੜੇ ਨਹੀਂ ਹਜ਼ਾਰਾਂ ਹੀ ਪ੍ਰਾਣੀਆਂ ਨੂੰ ਗੁਰਮਤਿ ਵਿੱਦਿਆ ਗੁਰੂ ਦੇ ਨਾਲ ਬਾਣੀ ਸਿੰਥਿਆ ਅਤੇ ਗੁਰਬਾਣੀ ਦੀ ਕਥਾ ਨਾਲ ਜੋੜਿਆ। ਦੱਸਦੇ ਨੇ ਕਹਿੰਦੇ ਅਖੀਰਲਾ ਸਮਾਂ ਬਣਿਆ ਕਿ ਮਹਾਂਪੁਰਸ਼ਾਂ ਨੂੰ ਜਦੋਂ ਇੱਕ ਡਾਕਟਰ ਬੁਲਾਇਆ ਗਿਆ ਤੇ ਚੈੱਕ ਕਰਨ ਲੱਗਾ, ਪਹਿਲਾਂ ਉਹਨੇ ਛਾਤੀ ਤੇ ਲਾਈ ਆ ਕੇ ਟੂਟੀ, ਤੇ ਫੇਰ ਉੱਥੋਂ ਹੌਲੀ ਹੌਲੀ ਗੁੱਟ ਦੇ ਉੱਤੇ ਆ ਗਿਆ, ਉੱਥੋਂ ਨਬਜ਼ ਦੇਖਦਾ ਦੇਖਦਾ ਗਿੱਟੇ ਤੇ ਆ ਗਿਆ। ਤੇ ਦੱਸਦੇ ਕਹਿੰਦੇ ਵੀ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਕੋਲੇ ਬੁਲਾਇਆ, ਬਈ ਕੀ ਗੱਲ, ਤੂੰ ਬਾਰ-ਬਾਰ ਟੂਟੀਆਂ ਲਾ ਕੇ ਦੇਖੀ ਜਾਂਦਾ ਵੀ ਕੀ ਗੱਲ? ਕਹਿੰਦੇ ਮਹਾਂਪੁਰਸ਼ੋ ਮੈਂ ਤੁਹਾਡੀ ਨਬਜ਼ ਦੇਖਣੀ ਚਾਹੁੰਦਾ, ਪਰ ਜਿੱਥੇ ਮੈਂ ਟੂਟੀ ਲਾਉਣਾ ਤੇ ਮੈਨੂੰ ਵਾਹਿਗੁਰੂ ਵਾਹਿਗੁਰੂ ਦੀਆਂ ਆਵਾਜ਼ਾਂ ਸੁਣਦੀਆਂ। ਕਿੱਡੀ ਕੁ ਉਹ ਸਾਧੂ ਨੇ ਬੰਦਗੀ ਕੀਤੀ ਹੋਣੀ, ਸਾਧ ਸੰਗਤ ਕਿੰਨਾ ਕੁ ਤਪ ਹੋਣਾ। ਬੇਅੰਤ ਵਾਰ ਗੁਰੂ ਗ੍ਰੰਥ ਸਾਹਿਬ ਦੀ ਕਥਾ ਕੀਤੀ। ਕਈ ਕਈ ਵਾਰ ਤਾਂ ਕਮਾਲ ਹੋ ਜਾਂਦੇ ਜਦੋਂ ਉਹਨਾਂ ਮਹਾਂਪੁਰਸ਼ਾਂ ਦੀ ਕਥਾ ਸੁਣਦੇ ਹਾਂ, ਇੱਕ ਇੱਕ ਪੰਕਤੀ ਦੇ ਕਿੰਨੇ ਬੇਅੰਤ ਬੇਅੰਤ ਅਰਥ ਕਰੀ ਜਾਂਦੇ। ਭਾਵ ਕਿ ਗੁਰਬਾਣੀ ਬਣੀ ਹੈ, ਗੁਰਬਾਣੀ ਦੇ ਸਰੂਪ ਬਣ ਗਏ।
ਉਵੇਂ ਜਿਹੜੇ ਜਿਹੜੇ ਅਭਿਆਸ ਕਰਦੇ, ਕਹਿੰਦੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ। ਹੂੰ ਭਾਵ ਜਿਹੜਾ ਮੈਂ ਮੇਰੀ ਆ, ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਤ ਤੂੰ, ਫਿਰ ਉੱਥੇ ਤੂੰ ਹੀ ਤੂੰ ਸਾਰੇ ਪਾਸੇ, ਮੈਂ ਮੇਰੀ ਮਿਟ ਜਾਂਦੀ ਹੈ। ਤੇ ਐਂ ਕਰਕੇ ਜਦੋਂ ਫਿਰ ਇਹਨੇ ਵੀ ਬੰਦਗੀ ਕੀਤੀ ਤੇ ਫਿਰ ਜਿੱਥੇ ਲਹੂ ਦੇ ਵਿੱਚੋਂ ਹੋਰ ਜਿਹੜੇ ਔਗਣ ਸਨ ਉਹ ਮਿਟ ਗਏ ਤੇ ਪਰਮਾਤਮਾ ਦੇ ਨਾਂ ਦੀਆਂ ਗੂੰਜਾਂ ਪਈਆਂ। ਇੱਕ ਵਾਰੀ ਫੇਰ ਪੜੋ ਜੀ ਫਰੀਦਾ।
ਫਰੀਦਾ ਰਤੀ ਰਤ ਨ ਨਿਕਲੈ।
ਕਹਿੰਦੇ ਉਹਨਾਂ ਦੇ ਵਿੱਚੋਂ ਭੋਰਾ ਵੀ ਰਤ ਨਹੀਂ ਨਿਕਲਦਾ। ਕਿਉਂ? ਉਹਨਾਂ ਨੇ ਆਪਦੇ ਬੰਦਗੀ ਕਰ ਕਰਕੇ ਲੰਮਾ ਸਮਾਂ ਬਹਿ ਬਹਿ ਕੇ ਸਰੀਰ ਨੂੰ ਸੁਕਾ ਲਿਆ ਜੀ।
ਜੇ ਤਨ ਚੀਰੈ ਕੋਇ।
ਕਹਿੰਦੇ ਭਾਵੇਂ ਦੀ ਚੀਰ ਦਵੇ ਉਸ ਤਨ ਨੂੰ ਕੋਈ। ਹਾਂਜੀ।
ਜੋ ਤਨ ਰਤੇ ਰੱਬ ਸਿਓ।
ਕਹਿੰਦੇ ਜਿਹੜੇ ਮਹਾਰਾਜ ਦੇ ਪ੍ਰੇਮ ਵਿੱਚ ਰੰਗੇ ਰਹਿੰਦੇ ਨੇ, ਪ੍ਰੇਮ ਵਿੱਚ ਜੁੜੇ ਰਹਿੰਦੇ ਨੇ ਜੀ, ਕਹਿੰਦੇ ਉਹਨਾਂ ਦੇ ਤਨ ਵਿੱਚ ਰਤ ਨਹੀਂ ਰਹਿੰਦਾ, ਭਾਵ ਕਿ ਤਨ ਖੀਣ ਕਰ ਲੈਂਦੇ ਨੇ ਜੀ।
ਤਿਨ ਤਨ ਰਤ ਨ ਹੋਏ। ਮਹੱਲਾ।